ਇਹਦੀ ਟਾਇਲਟ ਵਾਲੀ ਜਗ੍ਹਾ ਤੇ ਡੰਡਾ ਪਾ ਦਿੰਦੇ ਸੀ, ਇਹਦੀ ਲੈਟਰਿਨ ਵਾਲੀ ਜਗ੍ਹਾ ਤੇ ਡੰਡਾ ਪਾ ਦਿੰਦੇ ਸੀ, ਇਹਦੀ ਵਾਸ਼ਰੂਮ ਵਾਲੀ ਜਗ੍ਹਾ ਤੇ ਇਦਾਂ ਇਦਾਂ ਡੰਡੇ ਮਾਰਦੇ ਸੀ। ਜਿਹੜੀਆਂ ਨੇ ਵਰਡਿੰਗ ਦੱਸੀਆਂ ਸਾਨੂੰ, ਮਤਲਬ ਰੂਹ ਕੰਬਦੀ ਆ ਦੇਖ ਕੇ। ਸ਼ਰਮ ਆਉਣੀ ਚਾਹੀਦੀ ਹੈ ਤੈਨੂੰ ਇਹੋ ਜਿਹੇ ਘਟੀਆ ਤੇ ਕੁੱਤੇ ਬੰਦਿਆਂ ਨੂੰ ਜਿਹੜੇ ਸਾਡੇ ਸਮਾਜ 'ਚ ਰਹਿੰਦੇ ਆ। ਅੱਜ ਇੱਕ ਵਕਤ ਦਾ ਮਾਰਿਆ ਹੋਇਆ ਇਨਸਾਨ 15 ਸਾਲਾਂ ਬਾਅਦ ਆਪਣੇ ਬਾਪ ਨੂੰ ਮਿਲਣ ਜਾ ਰਿਹਾ, ਆਪਣੇ ਭਰਾਵਾਂ ਨੂੰ ਮਿਲਣ ਜਾ ਰਿਹਾ, ਆਪਣੇ ਪਰਿਵਾਰ ਨੂੰ ਮਿਲਣ ਜਾ ਰਿਹਾ। ਜੇ ਕੌਣ ਹੈ? ਬਲਵਾਨ ਹੈ। ਆ 15 ਸਾਲਾਂ ਬਾਅਦ ਖੂਨ ਨੂੰ ਖੂਨ ਮਿਲਿਆ ਓਏ।
हाँ, ठीक है। बाजू
15 ਸਾਲਾਂ ਬਾਅਦ ਅੱਜ ਬਾਪ ਨੂੰ ਪੁੱਤ ਮਿਲਿਆ ਓਏ, ਪੁੱਤ ਨੂੰ ਪਿਓ ਦੀ ਜੱਫੀ ਪਈ ਆ।
बाजू में, हाँ सर।
ਤੇ ਵਿਨੇ ਨੇ ਇਹੋ ਜਿਹਾ ਕਿਹੜਾ ਪਾਪ ਕੀਤਾ ਸੀ ਉਹ ਘਟੀਆ ਬੰਦਿਓ, ਤੁਸੀਂ ਉਹ ਤੋਂ 15 ਸਾਲ ਗੋਹਾ ਚੁਕਾਇਆ, 10 ਰੁਪਏ ਵੀ ਨਹੀਂ ਸਰੇ ਤੁਹਾਨੂੰ। ਹੱਥ ਸੁੱਜੇ ਪਏ ਅੱਜ ਵੀ। 15 ਸਾਲ ਜਿਹੜੀ ਗੁਲਾਮੀ ਕੱਟੀ ਹੈ ਵਿਨੇ ਨੇ, ਵਿਨੇ ਦੀ ਅੱਖ ਨੀਵੀਂ ਹੋ ਗਈ ਆ। ਪਤਾ ਨਹੀਂ ਕਿਸ ਤਰ੍ਹਾਂ ਨਾ ਉਮੀਦ ਹੋ ਗਿਆ। ਅੱਜ ਬਾਪ ਆਇਆ, ਭਰਾ ਆਇਆ, ਕੋਈ ਖੁਸ਼ੀ ਨਹੀਂ ਹੋਈ। खाना नहीं देते थे, भूखा रखते थे, मारते कूटते थे, गोबर उठवाते थे।
ਇਹ ਆਦਮੀ ਗੁੱਜਰਾਂ ਦੇ ਬਾੜੇ ਦੇ ਵਿੱਚੋਂ ਭੱਜ ਕੇ ਆਇਆ ਆ ਤੇ ਮੈਂ ਇਹਨੂੰ ਹੁਣ ਮਨੁੱਖਤਾ ਦੀ ਸੇਵਾ, ਸਭ ਤੋਂ ਵੱਡੀ ਸੇਵਾ ਦੇ ਕੇਂਦਰ ਵਿੱਚ ਲੈ ਕੇ ਆ ਰਿਹਾ ਹਾਂ। ਬਸ।
Waheguru ji ਕਾ ਖਾਲਸਾ, waheguru ਜੀ ਕੀ ਫਤਿਹ ਜੀ। ਅੱਜ ਇੱਕ
हाँ।
ਵਕਤ ਦਾ ਮਾਰਿਆ ਹੋਇਆ ਇਨਸਾਨ 15 ਸਾਲਾਂ ਬਾਅਦ ਆਪਣੇ ਬਾਪ ਨੂੰ ਮਿਲਣ ਜਾ ਰਿਹਾ, ਆਪਣੇ ਭਰਾਵਾਂ ਨੂੰ ਮਿਲਣ ਜਾ ਰਿਹਾ, ਆਪਣੇ ਪਰਿਵਾਰ ਨੂੰ ਮਿਲਣ ਜਾ ਰਿਹਾ। ਮਾਂ ਤਾਂ ਦੁਨੀਆ ਤੋਂ ਤੁਰ ਗਈ, ਪਰ ਬਾਪ, ਭਰਾ, ਭੈਣ ਇਹਨੂੰ 15 ਸਾਲਾਂ ਤੋਂ ਤਰਸ ਰਹੇ ਆ ਮਿਲਣ ਵਾਸਤੇ। ਵਿਨੇ ਕੁਮਾਰ, ਵਿਨੇ ਕੁਮਾਰ ਨੂੰ ਸਰੀਂ ਪਿੰਡ ਤੋਂ ਸਾਡੇ ਕੋਲੇ ਛੱਡ ਕੇ ਗਿਆ ਸੀ ਬਾਈ ਸਰਜੀਤ ਨਾਹਰ। ਬਾਈ ਦਾ ਕੈਫੇਟੇਰੀਆ ਥੋੜਾ ਜਿਹਾ ਚਾਹ ਦਾ, ਕੌਫੀ ਦਾ ਇੱਕ ਘਰੇ ਉਹਨਾਂ ਨੇ ਪਿੰਡ 'ਚ ਬਣਾਇਆ ਹੋਇਆ ਰੋਡ ਦੇ ਉੱਤੇ।
हाँ, आसान हाँ सर।
ਉੱਥੇ ਇੱਕ ਦਿਨ ਇਹ ਵਿਚਾਰਾ ਆਇਆ, ਫਟੇ ਕੱਪੜੇ, ਬੁਰੇ ਹਾਲ, ਹੱਥ ਇਹਦੇ ਅੱਜ ਵੀ ਤੁਸੀਂ ਦੇਖੋਗੇ ਹੱਥ ਸੁੱਜੇ ਪਏ ਅੱਜ ਵੀ, ਕਿਉਂਕਿ 15 ਸਾਲਾਂ ਤੋਂ ਇਹ ਗੋਹਾ ਹੀ ਚੱਕ ਰਿਹਾ। ਦੇਖੋ ਨਹੁੰ ਗਲ ਗਏ ਆ ਇਹਦੇ, ਨਹੁੰ ਵਿਚਾਰੇ ਦੇ ਗੋਹਾ ਚੱਕਦੇ। ਗੁੱਜਰ ਭਾਈਚਾਰੇ ਦੇ ਕਈ ਵਾਰੀ ਵੀਰ ਨਾਰਾਜ਼ ਹੁੰਦੇ ਸਾਡੇ ਨਾਲ, ਪਰ ਉਹਨਾਂ ਨੂੰ ਬੇਨਤੀ ਕਰਦੇ ਆ, ਕਿਸੇ ਗੁੱਜਰ ਦੇ ਘਰ ਕੰਮ ਕਰਦਾ ਸੀ। क्या नाम था उसका, गुज्जर भाई का?
मैटकू, मैटकू बोल।
हैं?
मैटकू, मैटकू।
ਮੈਟਕੂ।
हाँ जी।
ਮੈਟਕੂ ਨਾਂ ਦਾ ਉਹ ਗੁੱਜਰ ਸੀ ਜਿਹੜਾ ਵੀਰ, ਉਹ ਇਹਨੂੰ ਨਾਲੇ ਕੁੱਟਦਾ ਮਾਰਦਾ ਡੰਡਿਆਂ ਨਾਲ। कहाँ मारता था वो?
इधर सिर में, उधर के, इधर के।
दांत को क्या कर दिया था उसने?
उधर के नहीं, वो निकल गया था एक दांत।
क्या मारा था?
ਆ ਦੇਖੋ ਦੰਦ, ਬਾਕਸਿੰਗ ਮਾਰਦਾ ਸੀ, ਕਹਿੰਦਾ ਬਾਕਸਿੰਗ, ਮੁੱਕੇ ਮਾਰਦਾ ਸੀ ਮੂੰਹ ਤੇ।
ਇੱਕ ਡਾਂਟ ਆਂਦਾ ਬਾਦਰ ਆਈ।
ਉਹ ਗੁੱਜਰ ਵੀਰ ਦਾ ਬਾੜੇ ਦੇ ਵਿੱਚ ਜਿੱਥੇ ਕੰਮ ਕਰਦਾ ਸੀ, ਕੋਈ ਪੈਸਾ ਨਹੀਂ ਸੀ ਦਿੰਦਾ, ਕੁੱਟਦਾ ਸੀ। ਉਹ ਔਰਤ ਸੀ ਜਿਹੜੀ ਉਹਦੀ ਸਲੀਮਾ, ਉਹ ਵੀ ਕੁੱਟਦੀ ਸੀ ਇਹਨੂੰ ਬਹੁਤ ਜ਼ਿਆਦਾ। ਤੇ ਇੱਕ ਸਾਰਾ ਦਿਨ ਗੋਹਾ ਚੱਕਣਾ, ਰੋਟੀ ਵੀ ਪੂਰੀ ਨਹੀਂ ਸੀ ਮਿਲਦੀ ਇਹਨੂੰ। ਰੇਨੂ ਗੁੱਜਰ ਸੀਗਾ ਇੱਕ, ਮੇਰਕੂ ਗੁੱਜਰ ਸੀਗਾ ਕੋਈ, ਉਹ ਇਹਦੀ 15 ਸਾਲ ਕੁੱਟ-ਕੁੱਟ ਕੇ ਇਹਦੀ ਦੁਰਦਸ਼ਾ ਕਰੀ ਉਹਨਾਂ ਨੇ। ਸਿਰ ਦੇ ਵਿੱਚ ਇੱਥੇ ਹਜੇ ਵੀ ਇਹਦੇ ਅੱਟਣ ਪਏ ਪਏ ਆ ਗੋਹਾ ਚੱਕ ਚੱਕ ਕੇ। ਤੇ ਹੱਥ ਤੁਹਾਨੂੰ ਦਿਖਾਇਆ, ਪੈਰਾਂ ਦੇ ਨਹੁੰ ਦੇਖੋ ਬਿਲਕੁਲ ਹੀ ਗਲ ਗਏ ਆ, ਹੈ ਹੀ ਨਹੀਂ ਪੈਰਾਂ ਦੇ ਨਹੁੰ। ਸਾਰਾ ਦਿਨ ਗੋਹੇ ਦੇ ਵਿੱਚ ਰਹਿੰਦਾ ਸੀ ਵਿਨੇ ਕੁਮਾਰ। ਤੇ ਅੱਜ ਵਿਨੇ ਕੁਮਾਰ ਦਾ ਪਰਿਵਾਰ ਮਿਲਿਆ 15 ਸਾਲਾਂ ਬਾਅਦ।
ਚਿਨ ਚਿਨ ਪਨਸਾਨੀ ਕੇ।
15 ਸਾਲਾਂ ਬਾਅਦ supneya da ghar ਵਿਨੇ ਦਾ ਪਰਿਵਾਰ ਵਿਨੇ ਨੂੰ ਮਿਲਣ ਆਇਆ। ਵਿਨੇ ਦੇ ਫਾਦਰ ਸਾਹਿਬ, ਵਿਨੇ ਦੇ ਦੋ ਭਰਾ ਮਾਮੇ ਦੇ ਪੁੱਤ ਆਏ ਨੇ ਲੈਣ। ਤੇ ਵਿਨੇ ਦੀ ਮਾਂ ਇਸ ਦੁਨੀਆ ਤੋਂ ਜਾ ਚੁੱਕੀ ਹੈ। ਵਿਨੇ आओ बेटा, तेरे को आज मिलाते हैं।
ठीक।
कौन मिलने आया पता तेरे को? किशन लाल जी आए हैं, किशन लाल जी, किशन लाल जी, वो देखो किशन लाल।
बलवान। अच्छा।
ये कौन है? बलवान है,
बलवान। बढ़िया।
पढ़ाना
शिमले ਦਾ ਰਹਿਣ ਵਾਲਾ, ਕਕੋਈ ਜ਼ਿਲ੍ਹੇ ਦਾ।
नहीं पढ़ाना, बल्लू बल्लू
ਅੱਜ ਵਿਨੇ
हाँ।
संजरो भाई छोटो
ਬੱਲੂ ਬਾਈ ਮਿਲਾਇਆ, ਬੱਲੂ।
बल्लू तो कपिल
ये ਕੌਣ ਆਇਆ?
ठीक है, ठीक।
ਕਪਿਲ।
प्राणो प्राणो
15 ਸਾਲਾਂ ਚ ਬਾਈ ਸ਼ਕਲਾਂ ਬਦਲ ਜਾਂਦੀਆਂ।
प्राणो।
15 ਸਾਲਾਂ ਦੇ ਵਿੱਚ ਇਹ ਜਵਾਕ ਹੋਣਾ ਅੱਜ ਤੋਂ 15 ਸਾਲ ਪਹਿਲਾਂ।
पापा देखो पापा पापा।
ये ਕੌਣ ਹੈ? पाँव छुओ पापा के, पाँव छुओ, पाँव छुओ, पाँव, पाँव छुओ ਵਿਨੇ, ਪਾਪਾ ਹੈ। ਜੱਫੀ ਪਾਰੋ, ਜੱਫੀ ਪਾਓ, ਜੱਫੀ ਪਾਓ। ਆਏ ਹਾਏ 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 ਹਾਏ।
ठीक ठाक, बढ़िया।
ਆ 15 ਸਾਲਾਂ ਬਾਅਦ ਖੂਨ ਨੂੰ ਖੂਨ ਮਿਲਿਆ ਓਏ।
वो ठीक है। हाँ, ठीक है। बाजू भी अच्छे, बाजू में, हाँ।
15 ਸਾਲਾਂ ਬਾਅਦ ਅੱਜ ਬਾਪ ਨੂੰ ਪੁੱਤ ਮਿਲਿਆ ਓਏ, ਪੁੱਤ ਨੂੰ ਪਿਓ ਦੀ ਜੱਫੀ ਪਈ ਆ 15 ਸਾਲਾਂ ਬਾਅਦ। ਤੇ ਵਿਨੇ ਨੇ ਇਹੋ ਜਿਹਾ ਕਿਹੜਾ ਪਾਪ ਕੀਤਾ ਸੀ? ਉਹ ਘਟੀਆ ਬੰਦੇ ਹੋ ਤੁਸੀਂ, ਉਹ ਤੋਂ 15 ਸਾਲ ਗੋਹਾ ਚਕਾਇਆ, 10 ਰੁਪਏ ਵੀ ਨਹੀਂ ਸਰੇ ਤੁਹਾਨੂੰ। ਗੰਦੇ ਕੱਪੜੇ ਪਾਏ ਹੋਏ, ਢੂਈ ਤੇ ਢਿੱਡ ਤੇ ਨਿਸ਼ਾਨ ਕਿੰਨੇ ਸੱਟਾਂ ਦੇ ਨੀਲ ਪਏ ਹੋਏ ਵਿਨੇ ਦੇ। ਕੁਝ ਲਫ਼ਜ਼ ਨਹੀਂ ਮੈਨੂੰ ਕਹਿਣ ਨੂੰ ਮਿਲ ਰਹੇ ਵੀ ਘਟੀਆ ਬੰਦਿਆਂ ਨੇ ਇਸ ਗਰੀਬ ਦੇ ਪੁੱਤ ਨੂੰ, ਇਸ ਗਰੀਬ ਦੇ ਪੁੱਤ ਨੂੰ 15 ਸਾਲ ਗੋਹਾ ਚੱਕਣ ਲਾਈ ਰੱਖਿਆ ਘਰੇ, 15 ਸਾਲ। ਨਕੋਦਰ ਦੇ ਕੋਲੇ ਏਰੀਆ ਪੈਂਦਾ, ਕੋਈ ਨਾ ਉਹਦੇ ਨਾਲ ਵੀ ਕਰਾਂਗੇ ਹਿਸਾਬ। ਹੁਣ ਫੈਮਿਲੀ ਮਿਲ ਗਈ ਆ, ਜੇ ਵਿਨੇ ਕੁਮਾਰ ਦੇ ਪਾਪਾ ਹੁਣੀ ਐਗਰੀ ਹੋ ਗਏ ਨਾ, ਉਹਦੇ ਤੇ ਕਾਰਵਾਈ ਕਰਾਵਾਂਗੇ, ਉਸ ਗੁੱਜਰ ਤੇ, ਉਹਨੂੰ ਜੇਲ੍ਹ ਪਹੁੰਚਾਵਾਂਗੇ। ਉਹਦੇ ਤੋਂ ਜਿਹੜਾ 15 ਸਾਲਾਂ ਦਾ ਇਹਦਾ ਬਣਦਾ ਹੱਕ ਆ, ਉਹ ਲੈ ਕੇ ਹਟਾਂਗੇ। ਪਰ ਸਾਡੇ ਲਈ ਅੱਜ ਇਹ ਵੱਡੀ ਗੱਲ ਆ ਵੀ ਵਿਨੇ ਆਪਣੇ ਘਰ ਜਾ ਰਿਹਾ। आपको कैसे पता चला भाई?
सर हमने आपकी वीडियोस देखी थी यूट्यूब पे ना।
कैसे देखा वीडियो?
मेरे को तो मेरे मामा ने भेजा था लिंक ना कि भाई ऐसा ऐसा, मेरी मम्मी ने मेरे को बताया है, बोला वीडियो देख।
मामा ने।
हाँ जी
आप इनके मामा के लड़के हो?
हाँ, ये मेरे मामा के लड़के।
आप इसकी बुआ जी के लड़के हो?
हाँ जी, हाँ जी, बुआ जी का लड़का है।
ਦੇਖੋ, ਮਾਮਾ ਦੇ ਲੜਕੇ ਨੇ ਵੀਡੀਓ ਦੇਖੀ, ਅੱਗੋਂ ਉਹਦੇ ਮਾਮੇ ਨੇ ਉਹਨੂੰ ਵੀਡੀਓ ਭੇਜੀ।
ਉਹ ਵੀਡੀਓ ਪਤਾ ਨਹੀਂ ਕਿਹਨੇ ਸ਼ੇਅਰ ਕੀਤੀ ਹੋਣੀ ਆ, ਕਿਵੇਂ ਮਿਲੀ ਹੋਣੀ ਇਹਨਾਂ ਤੱਕ। ਤੁਹਾਡੀ ਸ਼ੇਅਰ ਕੀਤੀ ਵੀਡੀਓ ਅਸੀਂ ਤਾਂ ਹੀ ਕਹਿੰਦੇ ਹੁੰਦੇ ਆ। ਦੇਖੋ, ਆਪਾਂ ਹੋਰ ਬਹੁਤ ਸਾਰਾ ਕੰਟੈਂਟ ਸ਼ੇਅਰ ਕਰਦੇ ਆ। ਹੁਣ ਪਿੱਛੇ ਜੇ ਸਾਡੇ ਕੋਲੇ ਫਿਲਮ ਸਟਾਰ ਆਏ ਸੀ, ਅਰਦਾਸ ਫਿਲਮ ਵਾਲੇ, ਮਤਲਬ ਉਹ ਵੀਡੀਓ ਨੂੰ ਲੋਕਾਂ ਨੇ ਹਜ਼ਾਰਾਂ ਦੀ ਗਿਣਤੀ ਸ਼ੇਅਰ ਕੀਤਾ। ਪਰ ਉਹਦੇ ਨਾਲ ਹੀ ਅਸੀਂ ਇੱਕ ਵੀਡੀਓ ਪਾਈ ਸੀਗੀ, ਭੈਣ ਆ ਸਾਡੇ ਕੋਲੇ ਇੱਕ ਸੀਮਾ ਫਰਤਿਆਲ, ਉਹਦਾ ਅੱਜ ਤੱਕ ਘਰ ਨਹੀਂ ਮਿਲ ਰਿਹਾ। ਉਹਦੀ ਵੀਡੀਓ 500 300 ਬੰਦੇ ਨੇ ਸ਼ੇਅਰ ਕੀਤੀ। ਬਸ ਗੱਲ ਸਾਨੂੰ ਸਮਝਣਾ ਪੈਣਾ ਵੀ ਅਸੀਂ ਕਿਹੜੇ ਕੰਟੈਂਟ ਨੂੰ ਸ਼ੇਅਰ ਕਰਨਾ, ਸਾਡੀ ਸ਼ੇਅਰ ਕੀਤੀ ਹੋਈ ਉਹ ਵੀਡੀਓ ਕਿਸੇ ਦੀ ਜ਼ਿੰਦਗੀ ਤੇ ਅਸਰ ਕਿੱਦਾਂ ਪਾਉਂਦੀ ਆ। ਅੱਜ ਵਿਨੇ ਕੁਮਾਰ 15 ਸਾਲਾਂ ਬਾਅਦ ਆਪਣੇ ਬਾਪ ਨੂੰ ਮਿਲ ਰਿਹਾ। 15 ਸਾਲ ਜ਼ਿੰਦਗੀ ਦਾ ਇੱਕ ਵੱਡਾ ਹਿੱਸਾ ਪਿਓ ਪੁੱਤਾਂ ਨੇ ਆਪਣੇ ਆਪ ਤੋਂ ਦੂਰ ਕੱਟਿਆ। ਚਲੋ ਵਿਛੜ ਗਏ ਸੀ, ਕੋਈ ਗੱਲ ਨਹੀਂ, ਪਰ 15 ਸਾਲ ਜਿਹੜੀ ਗੁਲਾਮੀ ਕੱਟੀ ਹੈ ਵਿਨੇ ਨੇ, ਵਿਨੇ ਦੀ ਅੱਖ ਨੀਵੀਂ ਹੋ ਗਈ ਆ। ਵਿਨੇ ਦੇ ਸਿਰ ਤੇ ਟੋਕਰਾ ਸਾਰਾ ਦਿਨ ਗੋਹੇ ਦਾ, ਵਿਨੇ ਬੋਲਣਾ ਭੁੱਲ ਗਿਆ, ਕਿਉਂਕਿ ਵਿਨੇ ਨੂੰ ਬੁਲਾਉਂਦਾ ਹੀ ਨਹੀਂ ਸੀ ਕੋਈ। ਵਿਨੇ ਨੂੰ ਕੋਈ ਐ ਕਹਿ ਕੇ ਜੱਫੀ ਹੋਈ ਨਹੀਂ ਸੀ ਪਾਉਂਦਾ। ਵਿਨੇ ਨੂੰ ਕਦੇ ਕਿਸੇ ਨੇ ਐ ਥਾਲੀ 'ਚ ਪਾ ਕੇ ਰੋਟੀ ਕੋਈ ਨਹੀਂ ਦਿੱਤੀ ਵੀ ਖਾ ਲਾ ਪੁੱਤ। ਕੁੱਤਿਆਂ ਵਾਲੇ ਹਾਲਾਤ, ਉੱਥੇ ਹੀ ਗੋਹੇ ਨਾਲ ਲਿਬੜੇ ਹੋਏ ਹੱਥਾਂ ਨਾਲ ਹੀ ਸੁੱਕੀਆਂ ਤਿੰਨ ਚਾਰ ਰੋਟੀਆਂ ਦੇ ਦੇਣੀਆਂ ਤੇ ਦਾਲ ਦੇ ਦੇਣੀ, ਜਿਹੜੀ ਬਚੀ ਖੁਚੀ ਬਸ ਉਹਦੇ ਨਾਲ ਖਾ ਕੇ ਸਾਰਾ ਦਿਨ ਗੋਹਾ ਚੱਕੀ ਜਾਣਾ, ਸਾਰਾ ਦਿਨ ਪੱਠੇ ਵੱਢੀ ਜਾਣੇ। ਆਹ ਹੱਥ ਦੇਖੋ ਵਿਨੇ ਦੇ, ਹੱਥਾਂ ਦੇ ਨਹੁੰ ਦੇਖੋ ਵਿਨੇ ਦੇ, ਦੇਖੋ ਗਲ ਗਏ, ਪੈਰ ਕੇ ਨਾਖੂਨ ਦੇਖੋ। ਮਤਲਬ ਇਹ ਸਾਰਾ ਤਸ਼ੱਦਦ ਵਿਨੇ ਦੇ ਉੱਪਰ ਹੋਇਆ।
फिर गुजरा।
ਅੱਜ ਸਾਡੇ ਕੋਲੇ ਵਿਨੇ ਨੂੰ ਆਏ ਨੂੰ ਕਰੀਬ 14 ਦਿਨ ਹੋ ਗਏ ਆ, 15 ਦਿਨ, ਤੇ 15 ਦਿਨਾਂ ਦੇ ਵਿੱਚ ਵਿਨੇ ਦੀ ਬਸ ਹਾਲਤ ਇੰਨੀ ਹੀ ਬਦਲੀ ਆ ਵੀ ਇਹਦੇ 'ਚ ਖੂਨ ਦੀ ਘਾਟ ਸੀ। ਜਿੱਦਣ ਇਹ ਆਇਆ ਸੀ ਸਾਡੇ ਕੋਲੇ, ਸਿਰਫ ਇਹਦੇ ਵਿੱਚ 2.5-3 ਗ੍ਰਾਮ ਖੂਨ ਸੀਗਾ, ਹੁਣ ਖੂਨ ਪੂਰਾ ਹੋ ਗਿਆ। ਬਸ ਇੰਨਾ ਹੀ ਬਦਲਿਆ ਵੀ ਵਿਨੇ ਕੁਮਾਰ ਨੂੰ ਹੁਣ ਰੋਟੀ ਤਿੰਨ ਟਾਈਮ ਮਿਲਦੀ ਹੈ ਸਾਫ਼ ਸੁਥਰੀ, ਸਾਫ਼ ਸੁਥਰੇ ਕੱਪੜੇ ਮਿਲ ਜਾਂਦੇ, ਨਹਾ ਲੈਂਦਾ, ਸਾਫ਼ ਸੁਥਰਾ ਮੰਜਾ ਤੇ ਬਿਸਤਰਾ ਮਿਲ ਜਾਂਦਾ। ਬਾਕੀ ਵਿਨੇ ਅੰਦਰੋਂ ਚੁੱਪ ਆ, ਅੰਦਰੋਂ ਬੰਦ ਆ, ਮਨ ਦੀਆਂ ਖਿੜਕੀਆਂ ਦਰਵਾਜ਼ੇ ਬੰਦ ਕਰੇ ਹੋਏ ਵਿਨੇ ਪਿਛਲੇ 15 ਸਾਲਾਂ ਤੋਂ ਪਤਾ ਨਹੀਂ ਕਿਸ ਤਰ੍ਹਾਂ ਨਾ ਉਮੀਦ ਹੋ ਗਿਆ। ਅੱਜ ਬਾਪ ਆਇਆ, ਭਰਾ ਆਇਆ, ਕੋਈ ਖੁਸ਼ੀ ਨਹੀਂ ਹੋਈ ਉਹਨੂੰ। ਉਹਦੇ ਫਿਰ ਚਿਹਰੇ ਤੇ ਕੋਈ ਰਿਐਕਸ਼ਨ ਨਹੀਂ, ਉਹਦੇ ਮਨ ਤੇ ਕੋਈ ਪ੍ਰਭਾਵ ਨਹੀਂ ਪਿਆ ਵੀ ਮੇਰਾ 15 ਸਾਲਾਂ ਬਾਅਦ ਬਾਪ, ਮੇਰਾ ਕਿਸ਼ਨ ਲਾਲ ਬਾਪੂ ਮੈਨੂੰ ਮਿਲਿਆ। ਵਿਨੇ ਦੀ ਜ਼ਿੰਦਗੀ ਤੇ, ਵਿਨੇ ਦੇ ਦਿਲੋਂ ਦਿਮਾਗ ਤੇ ਕੋਈ ਅਸਰ ਨਹੀਂ ਪਿਆ। ਇਹ ਦਿੱਤਾ ਉਹ ਘਟੀਆ ਲੋਕਾਂ ਨੇ ਇਹਨੂੰ ਇਨਾਮ। ਉਹਨਾਂ ਦੇ ਘਰੇ 15 ਸਾਲ ਗੋਹਾ ਚੱਕਣ ਦਾ ਇਹ ਇਨਾਮ ਮਿਲਿਆ ਵਿਨੇ ਨੂੰ। ਵਿਨੇ ਆਪਣਿਆਂ ਨੂੰ ਵੀ ਭੁੱਲ ਗਿਆ ਵਿਚਾਰਾ। ਵਿਨੇ ਸਾਰੇ ਇਮੋਸ਼ਨਸ ਖਤਮ ਕਰ ਚੁੱਕਿਆ। ਵਿਨੇ ਦੇ ਅੰਦਰ ਨਾ ਉਹ ਖੁਸ਼ੀ ਆ, ਨਾ ਉਹ ਗਮੀ ਰਹਿ ਗਈ ਆ, ਨਾ ਉਹ ਇੱਕਦਮ ਚੰਚਲ ਮਨ ਸੀ ਜਿਹੜਾ ਚੰਚਲਤਾ ਦੇ ਵਿੱਚ ਭਰ ਜਾਂਦਾ ਸੀ, ਨਾ ਖਤਮ ਹੋ ਗਿਆ। ਨਾ ਉਹ ਗੁੱਸਾ ਰਹਿ ਗਿਆ ਜਿਹੜਾ ਕਿਤੇ ਨਾ ਇਨਸਾਫੀ ਤੇ ਗੁੱਸਾ ਕਰਦਾ ਸੀ ਵਿਨੇ, ਅੱਜ ਉਹ ਵੀ ਨਹੀਂ ਕਰਦਾ।
ਅੱਜ ਵਿਨੇ ਆਪਣਿਆਂ ਦੇ ਕੋਲੇ ਖੜਾ ਵੀ ਦੂਰ ਹੋਇਆ ਖੜਾ ਹੁੰਦਾ। ਅੱਜ ਵਿਨੇ ਆਪਣੇ ਬਾਪ ਦੇ ਇੰਨਾ ਨਜ਼ਦੀਕ ਖੜਾ, ਪਰ ਹਜੇ ਵੀ 15 ਸਾਲ ਦੀ ਲੰਬੀ ਦੂਰੀ ਬਣਾਈ ਖੜਾ ਆਪਣੇ ਬਾਪ ਤੋਂ। ਇਹਦੇ ਜ਼ਿੰਮੇਵਾਰ ਕੌਣ ਆ? ਅਸੀਂ ਆ। ਅਸੀਂ ਆ ਉਹ ਲੋਕ ਜਿਹੜੇ ਜ਼ਿੰਮੇਵਾਰ ਆ ਵਿਨੇ ਦੇ। ਗੁਨੇਗਾਰ ਕੌਣ ਆ? ਉਹ ਗੁੱਜਰ ਨਹੀਂ ਜਿਹਦੇ ਘਰੇ ਕੰਮ ਕਰਦਾ ਸੀ। ਗੁਨੇਗਾਰ ਆ ਅਸੀਂ ਜਿਹੜੇ ਦੇਖਦੇ ਰਹੇ, ਜਿਨ੍ਹਾਂ ਨੂੰ ਪਤਾ ਸੀ ਵੀ ਇਹ ਵਿਨੇ ਕੁਮਾਰ ਇਹਨਾਂ ਦੇ ਘਰੇ ਕੰਮ ਕਰਦਾ, ਇਹਨਾਂ ਦਾ ਕੁਝ ਨਹੀਂ ਲੱਗਦਾ, ਇਹ ਗੋਹਾ ਚੱਕਦਾ, ਇਹ ਤੋਂ ਕੋਈ ਰੁਪਈਆ ਨਹੀਂ ਇਹਨੂੰ ਦਿੱਤਾ ਜਾਂਦਾ, ਇਹਨੂੰ ਕੁੱਟਿਆ ਮਾਰਿਆ ਜਾਂਦਾ, ਉਹਨਾਂ ਦੇ ਸਾਹਮਣੇ ਕੁੱਟਿਆ ਜਾਂਦਾ ਸੀ, ਉਹ ਚੁੱਪ ਸੀ। ਉਹ ਗੁਨੇਗਾਰ ਨੇ ਲੋਕ ਜਿਹੜੇ ਉਹਨਾਂ ਦੇ ਰਿਸ਼ਤੇਦਾਰ ਸੀ, ਜਿਹੜੇ ਉਹਨਾਂ ਤੋਂ ਦੁੱਧ ਲੈਂਦੇ ਸੀ, ਜਿਹੜੇ ਉਹਨਾਂ ਨਾਲ ਵਰਤਦੇ ਸੀ, ਉਹ ਸਾਰੇ ਬੰਦੇ ਗੁਨੇਗਾਰ ਸੀ ਜਿਹੜੇ ਵਿਨੇ ਨੂੰ ਦੇਖਦੇ ਹੋਏ ਵੀ ਅਣਡਿੱਠਾ ਕਰਦੇ ਰਹੇ। ਪਰ ਇੱਕ ਬੰਦਾ ਨਿੱਤਰਿਆ, ਉਹ ਰੱਬ ਦਾ ਬੰਦਾ ਸਰਜੀਤ ਨਾਹਰ, ਜਿਹਦਾ ਚਾਹ ਦੀ ਇੱਕ ਛੋਟੀ ਜਿਹੀ ਕੈਫੇਟੇਰੀਆ ਬਣਾਇਆ ਹੋਇਆ, ਉਹਦੀ ਦੁਕਾਨ ਤੇ ਆਇਆ ਇਹ। ਆ ਕੇ ਇੱਦਾਂ ਇਸ਼ਾਰਾ ਕਰਿਆ ਵੀ ਮੈਂ ਚਾਹ ਪੀਣੀ ਆ। ਪਹਿਲੀ ਨਜ਼ਰ ਹੀ ਉਹ ਪਛਾਣ ਗਿਆ ਵੀ ਇਹ ਬੰਦਾ ਵਕਤ ਦਾ ਮਾਰਿਆ। ਜਦੋਂ ਉਹਨੇ ਧਿਆਨ ਨਾਲ ਦੇਖਿਆ, ਉਹ ਕਹਿੰਦਾ ਮੈਂ ਉਦੋਂ ਹੀ ਸਮਝ ਗਿਆ ਵੀ ਇਹ ਕਿਸੇ ਦੇ ਬਾੜੇ ਚੋਂ ਨਿਕਲ ਕੇ ਆਇਆ, ਇਹ ਕਿਸੇ ਦੇ ਚੁੰਗਲ ਚੋਂ ਨਿਕਲ ਕੇ ਆਇਆ। ਇਹਦੇ ਹੱਥ 'ਚ ਡੰਡਾ ਫੜਿਆ ਹੋਇਆ ਸੀ ਤੇ ਇਹਦੇ ਹੱਥ ਦੇ ਵਿੱਚ ਕੁਝ ਕੱਪੜੇ ਸੀ ਗੰਦੇ। ਭੱਜਿਆ ਕਿਵੇਂ? ਮੀਂਹ ਪੈ ਰਿਹਾ ਸੀ ਬਹੁਤ ਜ਼ਿਆਦਾ, ਬਾਰਿਸ਼ ਦੇ ਕਰਕੇ ਉਹ ਪੱਠੇ ਵੱਢਦੇ ਨੂੰ ਛੱਡ ਕੇ ਗੁੱਜਰ ਜਿਹੜਾ ਰਾਖੀ ਕਰਦਾ ਸੀ ਉਹ ਪਰੇ ਹੋ ਗਿਆ, ਉਹ ਇੱਧਰ ਉੱਧਰ ਹੋ ਗਿਆ ਕਿਤੇ।
खून काढ़ा एक बोतल, एक बोतल काढ़ा खून।
ਇਹਨੇ ਜਦੋਂ ਦੇਖਿਆ ਵੀ ਅੱਜ ਰਾਖੀ ਤੇ ਹੈ ਨਹੀਂ, ਮੀਂਹ ਪੈਂਦੇ 'ਚ ਭੱਜ ਲਿਆ ਉੱਥੋਂ।
सरिंज काढ़ी थी टेस्ट ग्लूकोज।
ਪੱਠੇ ਵੱਢਦਾ ਵੱਢਦਾ ਇਹ ਮੀਂਹ ਪੈਂਦੇ 'ਚ ਇੰਨੀ ਸਪੀਡ ਨਾਲ ਭੱਜਿਆ, ਕਈ ਕਿਲੋਮੀਟਰ ਇਹਨੇ ਪਿੱਛੇ ਮੁੜ ਕੇ ਨਹੀਂ ਦੇਖਿਆ। ਇੱਕ ਡੰਡਾ ਵੱਢ ਲਿਆ ਇਹਨੇ ਰਾਹ 'ਚ ਆਉਂਦੇ ਨੇ ਇੱਕ ਦਰਖਤ ਤੋਂ, ਤੇ ਉਹ ਫੜ ਲਿਆ ਹੱਥ 'ਚ ਦਸ਼ਾਂਗ ਜਿਹਾ। ਬੜੀ ਹਿੰਮਤ ਕਰਕੇ ਭੱਜਿਆ, ਭੱਜ ਕੇ ਕਈ ਕਿਲੋਮੀਟਰ ਟੱਪ ਕੇ ਗਾਹਾਂ ਆ ਕੇ ਸਰੀਂ ਪਿੰਡ ਰੁਕਿਆ ਵੀਰ। ਸਰੀਂ ਪਿੰਡ ਆ ਜਲੰਧਰ ਜ਼ਿਲ੍ਹੇ ਦੇ ਵਿੱਚ, ਜਿੱਥੇ ਬੱਸ ਸਟੈਂਡ ਤੇ ਛੋਟਾ ਜਿਹਾ ਵੀਰ ਆਪਣਾ ਕਿਰਤ ਕਮਾਈ ਦਾ ਸਾਧਨ ਕਰ ਰਿਹਾ ਸੀ, ਸਰਜੀਤ ਨਾਹਰ। ਉਹਦੀ ਦੁਕਾਨ ਤੇ ਆ ਕੇ ਖਾਣ ਨੂੰ ਮੰਗਦਾ, ਥੱਕਿਆ ਹੰਭਿਆ ਲਿਬੜਿਆ ਤਿਬੜਿਆ ਵਿਨੇ ਕੁਮਾਰ। ਤੇ ਉਹ ਰੱਬ ਦਾ ਬੰਦਾ ਸਾਡੇ ਨਾਲ ਸਾਂਝੀ ਕਰਦਾ ਗੱਲ, ਸਾਨੂੰ ਵੀਡੀਓ ਭੇਜਦਾ ਵਿਨੇ ਕੁਮਾਰ ਦੀ। ਫਿਰ ਵਿਨੇ ਕੁਮਾਰ ਨੂੰ ਇੱਥੇ ਲੈ ਕੇ ਆਉਂਦਾ ਸਾਡੇ ਕੋਲੇ। ਪਹਿਲਾਂ ਉਹ ਆਪਦੇ ਘਰੇ ਲੈ ਜਾਂਦਾ, ਸੱਚ ਰਾਤ ਪੈ ਜਾਂਦੀ ਆ, ਉਹ ਆਪਦੇ ਘਰੇ ਲੈ ਜਾਂਦਾ। ਘਰੇ ਲਿਜਾ ਕੇ ਇਹਨੂੰ ਰੋਟੀ ਖਵਾਉਂਦਾ, ਇਹਨੂੰ ਨਵਾਉਂਦਾ, ਆਪਦੇ ਕੱਪੜੇ ਦਿੰਦਾ ਪਾਉਣ ਨੂੰ, ਫਿਰ ਇਹਨੂੰ ਪ੍ਰਸ਼ਾਦਾ ਪਾਣੀ ਛਕਾਉਂਦਾ, ਫਿਰ ਇਹਨੂੰ ਬਿਸਤਰਾ ਦਿੰਦਾ ਵੀ ਤੂੰ ਸੌਂ ਜਾ। ਇਹ ਡਰਿਆ ਹੋਇਆ ਡੰਡਾ ਹੱਥ 'ਚ ਫੜ ਕੇ ਸੌਂਦਾ। ਸਵੇਰੇ ਉੱਠਦਾ, ਉਹ ਚਾਹ ਬਣਾ ਕੇ ਪਿਆਉਂਦਾ, ਕਿਉਂਕਿ ਉਹਦੀ ਫੈਮਿਲੀ ਵੀ ਬਾਹਰ ਆ ਸਾਰੀ, ਬੇਟੇ ਵੀ ਬੱਚੇ ਵੀ, ਇਕੱਲਾ ਹੀ ਰਹਿੰਦਾ ਸੀ ਬਾਈ। ਉਹ ਕਹਿੰਦਾ ਫਿਰ ਮੈਂ ਇਹਨੂੰ ਸਵੇਰੇ ਪੁੱਛਿਆ ਤਾਂ ਇਹਨੇ ਫਿਰ ਸਾਰੀ ਫਰਸਟ੍ਰੇਸ਼ਨ ਆ ਜਿਹੜੀ ਆਪਣੀ ਆ ਕਾਗਜ਼ ਦੇ ਉੱਤੇ ਕੱਢਤੀ। ਇਹਦੇ ਉੱਤੇ ਇਹਨੇ ਲਿਖਿਆ ਅੰਗਰੇਜ਼ੀ ਦੇ ਵਿੱਚ ਵਿਨੈ ਕੁਮਾਰ ਸਨ ਆਫ ਸ਼੍ਰੀ ਕ੍ਰਿਸ਼ਨ ਲਾਲ ਜੀ। ਫਿਰ ਇਹਨੇ ਐਡਰੈਸ ਲਿਖਿਆ ਕਕੋਈ, ਡਿਸਟ੍ਰਿਕਟ ਸ਼ਿਮਲਾ। ਫਿਰ ਇਹਨੇ ਲਿਖਿਆ ਜਬ ਜਹਾਂ ਹਮ ਕੰਮ ਕਰਤੇ ਥੇ, ਹਮੀਰਪੁਰ ਡਿਪੂ ਮੇਂ ਕੰਮ ਕਰਤੇ ਥੇ। ਪਹਿਲਾਂ ਕਿਤੇ ਹਮੀਰਪੁਰ ਡਿਪੂ 'ਚ ਕੰਮ ਕਰਦਾ ਸੀ ਇਹ? ਪਹਿਲੇ क्या काम करता था?
पहले प्राइवेट नौकरी करते थे शिमला में।
ਪ੍ਰਾਈਵੇਟ ਜੌਬ ਕਰਦਾ ਸੀ। फिर उसने बोला गुन्नू के पास काम करते थे और भैंसों का चारा डाल देते थे और मटुक के पास थे। 2-3 साल काम करते थे। 2017-18 में काम करते थे, गोबर उठाते थे, कोई पैसा नहीं देते थे, मारते थे और काम करवाते थे। भैंसों में ला जाता था, चारने के लिए ले जाता था, खाना नहीं देते थे, भूखा रखते थे, मारते कूटते थे, गोबर उठवाते थे और
हैं? प्राणो तो कौन चवन में याद है तुम?
मुंह तोड़ते थे। उनके परसों तक सन 2022 उनके पास था।
चमन
अब
जलंधर जलंधर।
सोजा नहीं, मज्जा नहीं चराते थे। अब काम नहीं करता हूं। ਆਪਣੀ ਮਨੋਦਸ਼ਾ ਦੱਸਦਾ ਮੈਂ ਅੱਜ ਤੋਂ ਬਾਅਦ ਕੰਮ ਨਹੀਂ ਕਰੂੰਗਾ। भाग जाने को छोड़ देने, भाग जाने के को कहते थे और जाने नहीं देते थे। काम करता था, मारा जाता था और सोने के, क्या लिखा है जी बेटा, सोने की
कपड़े।
कपड़े।
कपड़े नहीं देते,
कपड़े।
सोने के लिए कपड़े नहीं देते थे। और ये क्या कटूरते कूटते थे, कूटते थे, बॉक्सिंग
कूटते थे, मारते थे।
छोड़ते थे, मारते थे, ਪਾਦ ਮੂੰਹ में फेंकते थे। ਇਹਦੇ ਮੂੰਹ ਤੇ ਗੈਸ ਪੱਦ ਮਾਰਦੇ ਸੀ ਇਹਦੇ ਮੂੰਹ ਤੇ। ਕਿੰਨੇ ਘਟੀਆ ਬੰਦੇ ਸੀ। ਹੋਰ ਇਹ क्या करते थे? और बेटा मुंह पे क्या बोला तूने? डंडा भी डालते थे ना?
हाँ।
ਇਹਦੀ ਟਾਇਲਟ ਵਾਲੀ ਜਗ੍ਹਾ ਤੇ ਡੰਡਾ ਪਾ ਦਿੰਦੇ ਸੀ, ਇਹਦੀ ਲੈਟਰਿਨ ਵਾਲੀ ਜਗ੍ਹਾ ਤੇ ਡੰਡਾ ਪਾ ਦਿੰਦੇ ਸੀ, ਇਹਦੀ ਵਾਸ਼ਰੂਮ ਵਾਲੀ ਜਗ੍ਹਾ ਤੇ ਇਦਾਂ ਇਦਾਂ ਡੰਡੇ ਮਾਰਦੇ ਸੀ। ਜਿਹੜੀਆਂ ਨੇ ਵਰਡਿੰਗ ਦੱਸੀਆਂ ਸਾਨੂੰ, ਮਤਲਬ ਰੂਹ ਕੰਬਦੀ ਆ ਦੇਖ ਕੇ। ਇੰਨੇ ਘਟੀਆ ਬੰਦੇ ਦੇ ਘਰੇ ਕੰਮ ਕਰਦਾ ਸੀ, ਤੇਰੇ ਘਰੇ ਕੰਮ ਕਰਦਾ, ਗੋਹਾ ਚੱਕਦਾ, ਪੱਠੇ ਵੱਢਦਾ, ਸ਼ਰਮ ਆਉਣੀ ਚਾਹੀਦੀ ਹੈ ਤੈਨੂੰ ਇਹੋ ਜਿਹੇ ਘਟੀਆ ਤੇ ਕੁੱਤੇ ਬੰਦਿਆਂ ਨੂੰ ਜਿਹੜੇ ਸਾਡੇ ਸਮਾਜ 'ਚ ਰਹਿੰਦੇ ਆ। ਉਹ ਜੇ ਉਦੋਂ ਘਟੀਆ ਬੰਦੇ ਉਹ ਨੇ ਜਿਹੜੇ ਇਹਨਾਂ ਨੂੰ ਦੇਖਦੇ ਨੇ, ਜਿਨ੍ਹਾਂ ਨੂੰ ਪਤਾ ਵੀ ਉਹਨਾਂ ਦੇ ਘਰੇ ਕੰਮ ਕਰਦਾ ਤੇ ਉਹ ਚੁੱਪ ਨੇ। ਸ਼ਰਮ ਆਉਣੀ ਚਾਹੀਦੀ ਉਹਨਾਂ ਨੂੰ ਜਿਨ੍ਹਾਂ ਦੇ ਘਰਾਂ ਦੇ ਲਾਲ ਆ। ਕ੍ਰਿਸ਼ਨ ਲਾਲ ਵਿਚਾਰੇ ਦਾ ਦੇਖੋ ਫੇਸ ਕਿੱਦਾਂ ਦਾ, ਕਿੱਥੋਂ ਲੱਭ ਲੂ ਆਪਦੇ ਪੁੱਤ ਨੂੰ ਬਾਪੂ ਵਿਚਾਰਾ। 15 ਸਾਲਾਂ ਤੋਂ ਸਬਰ ਕਰੀ। आपको क्या लगता था मिलेगा एक दिन?
मैं कहा विश्वास तो ऐसा तो मैं कहा शायद प्रभु की देन है, भगवान की, मैं कहा गुरु की देन से शायद।
आपको लगता था भी जिंदा होगा?
हाँ, लगता तो ऐसा ही था।
जिंदा लगता था भी जिंदा होगा।
हाँ, आत्मा तो ऐसे बोल रही थी बाकी।
मैं कहा लगता तो जीता ही है, पता नहीं संकट की घड़ी में होना कहीं पड़ा लगता तो ऐसा ही।
आप क्या काम करते थे?
मैं पहले टेलरिंग का काम करता था, मैंने छोड़ दिया टेलरिंग।
टेलर, कपड़े सीते थे,
हाँ जी, हाँ जी, अब मैं अगर खेती बाड़ी के काम करता हूँ।
खेती बाड़ी का काम करते।
हाँ, अपना पहले टेलरिंग, हाँ जी, पहले टेलरिंग का काम करता था।
दो बेटे हैं, एक बेटी है। किसका?
टेलर है मास्टर।
टेलर का काम करते थे। ये क्या काम करता था?
ये तो घर में होता, पढ़ता था स्कूल में ना, फिर शिमला में जॉब किया, वहाँ रहा कुछ।
हाँ, कितना पढ़ा है जी?
+2।
+2 किया है। क्या सपना था इसका, क्या बनना चाहता था बड़ा होकर?
सपना तो कुछ बोला नहीं, क्या है
कभी बोलता है ना भी मैं पापा ये काम करूंगा, ये करूंगा।
वो ऐसा वैसा कुछ नहीं बोला, वक्त ही नहीं लगा इसको बोलने।
जरा मदर बचपन में एक्सपायर हो गई तब 2 साल का था, फिर संघर्ष बचपन से शुरू हो गया।
हाँ हाँ
खाना भी,
माँ छोटे होते चला गई।
हाँ।
खाना बचपन में ऐसा ना, फिर कोई नहीं, ये रहे थे, 2 भाई थे, एक सिस्टर थी।
विनय भाई, अब हम भी तुम्हारे भाई हैं इधर, ये भी तुम्हारा घर है इधर, ठीक है, टेंशन नहीं लेने का।
नहीं नहीं सर।
और पिताजी के साथ जाएगा घर?
ठीक है,
घर जाएगा पिताजी के साथ?
चले जाए, चले जाएंगे,
हम तो घर लेने आए।
हैं, घर जाएगा?
चले।
पिताजी की बात मानोगे ना?
वो देखेंगे, हाँ, मान लो, मान लो।
ਉਹਦੇ ਜਜ਼ਬਾਤ ਹੀ ਮਤਲਬ ਮਨਫੀ ਹੋ ਗਏ ਸਾਰੇ, ਉਹਦੇ ਮਤਲਬ ਸਵਾਲ ਹੀ ਖਤਮ ਹੋ ਗਏ, ਜਵਾਬ ਹੀ। ਕੀ ਕਹੀਏ ਬਾਈ, ਕੀ ਕਹੀਏ ਇਦਾਂ ਦੇ ਘਟੀਆ ਲੋਕਾਂ ਨੂੰ, ਜਿਹੜੇ ਲੋਕ ਇਦਾਂ ਦੇ ਰੱਬ ਰੂਪੀ ਲੋਕਾਂ ਤੋਂ ਗੋਹਾ ਚੁਕਾਉਂਦੇ ਨੇ, ਗੋਬਰ ਚੁਕਵਾਉਂਦੇ ਨੇ। ਇਹਦੇ ਸਿਰ ਦੇ ਵਿੱਚ ਇੱਥੇ ਅੱਟਣ ਬਣ ਗਿਆ, गोबर उठाते उठाते देखो ये इसके सिर में ना भाई, ये एक सूजन बढ़ गई इतनी इधर। अब तो थोड़े बाल आ गए हैं, जिस दिन आया था ना जहाँ पे बाल नहीं थे, ये देखो, क्योंकि ऐसे ही सारा दिन टोकरा जब बट्ठल गोबर का उठाते थे, हाथ गले हुए थे, पाँव गले हुए थे, मतलब ਇੱਕ ਜ਼ੁਲਮ ਦੀ ਇੰਤਹਾ ਹੋ ਗਈ ਯਾਰ। ਕੱਲੀ ਗੱਲ ਵਿਨੇ ਦੀ ਨਹੀਂ, ਵਿਨੇ ਵਰਗੇ ਹੋਰ ਬਹੁਤ ਨੇ। ਉਹ ਪਤਾ ਕੀ ਕਹਿੰਦੇ ਆ, ਲੈ ਜਾਓ ਕੋਈ ਨਾ, ਹੋਰ ਲੈ ਆਵਾਂਗੇ। ਸਟੇਸ਼ਨ ਤੇ ਜਾਂਦੇ ਆ ਸ਼ਾਮ ਨੂੰ, ਇੱਕ ਅੱਧਾ ਹੋਰ ਫੜ ਲਿਆਉਂਦੇ ਆ ਉਹ। ਐਦਾਂ ਦੇ ਸਿੱਧੇ ਪੱਧਰੇ ਬੰਦੇ ਅਕਸਰ ਘਰੋਂ ਨਿਕਲ ਜਾਂਦੇ ਨੇ ਤੇ ਅਕਸਰ ਉਹ ਇਦਾਂ ਦੇ ਘਟੀਆ ਲੋਕਾਂ ਦੇ ਹੱਥ ਚੜ੍ਹ ਜਾਂਦੇ ਨੇ ਤੇ ਅਕਸਰ ਉਹ ਲੋਕ ਇਦਾਂ ਦੇ ਲੋਕਾਂ ਤੋਂ ਫ੍ਰੀ ਕੰਮ ਕਰਾਉਂਦੇ ਨੇ, ਕੁੱਟਦੇ ਮਾਰਦੇ ਨੇ। ਹਾਂਜੀ ਸਰਜੀਤ ਬਾਈ, ਸਤਿ ਸ੍ਰੀ ਅਕਾਲ ਜੀ।
ਸਰ, ਕੀ ਹਾਲ ਚਾਲ ਹੈ?
ਠੀਕ ਹੈ ਸਰਜੀਤ ਬਾਈ, ਤੁਹਾਡੀ ਬੀਜੀ ਹੋਈ ਉਹ ਫਸਲ ਆ ਜਿਹੜੀ, ਉਹਨੂੰ ਬੂਰ ਪੈ ਗਿਆ ਜੀ। ਅੱਜ ਵਿਨੇ ਕੁਮਾਰ ਦੀ ਫੈਮਿਲੀ ਲੈਣ ਆਈ ਹੈ ਵਿਨੇ ਕੁਮਾਰ ਨੂੰ।
ਹਾਂਜੀ। ਅੱਛਾ ਜੀ।
ਵਿਨੇ ਕੁਮਾਰ ਦੇ ਪਾਪਾ ਕਿਸ਼ਨ ਲਾਲ ਜੀ ਆਏ ਨੇ।
ਠੀਕ ਹੈ ਜੀ, ਠੀਕ ਹੈ।
ਤੇ ਨਾਹਰ ਸਾਹਿਬ ਬੋਲਦੇ ਹੋ? ਨਾਹਰ ਜੀ,
ਹਾਂਜੀ ਹਾਂਜੀ ਸਰ।
ਹਾਂਜੀ, ਆਹ ਗੱਲ ਕਰੋ ਜੀ ਵਿਨੇ ਕੁਮਾਰ ਨਾਲ। विनय बात करो उस भाई से जो छोड़ के गए थे ना तेरे को।
हेलो हेलो, हाँ जी, ਸਤਿ ਸ਼੍ਰੀ ਅਕਾਲ।
हाँ विनय, कैसा है?
हाँ जी,
कैसा है तू? ठीक है? पापा मिल गए?
हाँ जी, हाँ, मिल गए, ठीक है सर।
चलो, बहुत बढ़िया। अभी ठीक ठाक से रहना अपने पापा के पास है।
हाँ। अच्छा, हाँ, ठीक है।
बोलो कि मैं आया करूं हर महीने दवाई लेने, मिल के जाऊंगा।
बोला मैं आऊँगा दवाई लेने हर महीने।
ठीक है, ठीक है।
हाँ जी।
आपको भी मिल के जाऊंगा।
आपको मिल के जाऊँगा।
ਠੀਕ ਹੈ ਸਰ, ਠੀਕ ਹੈ। ਗੁਰਪ੍ਰੀਤ ਜੀ, ਬਹੁਤ ਬਹੁਤ thank you ਤੁਹਾਡਾ।
ਨਹੀਂ ਨਹੀਂ, thank ਯੂ।
ਤੁਹਾਡੀ ਮਿਹਨਤ ਰੰਗ ਲਾਈ, ਬਹੁਤ ਮਿਹਨਤ ਕੀਤੀ ਤੁਸੀਂ ਵੀ।
ਇੱਕ ਤੁਹਾਨੂੰ ਹੋਰ ਦੱਸਾਂ ਜੀ, 15 ਸਾਲਾਂ ਬਾਅਦ ਮਿਲਿਆ ਜੀ ਬਾਪ ਆਪਣੇ ਬੇਟੇ ਨੂੰ, 15 ਸਾਲ।
ਬਹੁਤ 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 ਟਾਈਮ ਹੋ ਗਿਆ ਸਰ।
ਜਿਹੜੇ ਇਹਦੇ ਮਾਮੇ ਭੂਆ ਦੇ ਪੁੱਤ ਲੈਣ ਆਏ ਨਾ ਨਾਲ ਵਿਨੇ ਨੇ ਉਹਨਾਂ ਨੂੰ ਪਛਾਣਿਆ ਵੀ ਨਹੀਂ, ਕਿਉਂਕਿ ਸ਼ਕਲਾਂ ਬਦਲ ਗਈਆਂ।
ਜੀ।
15 ਸਾਲ ਪਹਿਲਾਂ ਉਹ ਛੋਟੇ ਛੋਟੇ ਸੀਗੇ, ਦਾੜੀਆਂ ਨਹੀਂ ਸੀ ਆਈਆਂ ਉਹਨਾਂ ਦੇ, ਤੇ ਹੁਣ ਉਹ ਜਵਾਨ ਆ ਮੰਨ ਲਓ ਪੂਰੇ।
ਜੀ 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 ਜੀ। ਠੀਕ ਸਰ ਜੀ।
15 ਸਾਲਾਂ ਬਾਅਦ ਆਪਦੇ ਘਰ ਜਾ ਰਿਹਾ ਵਾ।
ਦੇਖੋ ਜੀ, ਇਹ ਮੈਨੂੰ ਲੱਗਦਾ ਸਰ ਮੈਂਟਲੀ ਵੀ ਥੋੜਾ ਹੈਗਾ ਨਾ।
ਹਾਂ, ਸ਼ੁਰੂ ਤੋਂ ਹੀ ਉਹ ਕਹਿੰਦੇ ਥੋੜਾ ਸਿੱਧਾ ਸੀ। ਇਹਦੀ ਮੰਮੀ ਨਾ ਜਦੋਂ 2 ਸਾਲ ਦਾ ਸੀ ਇਹ, ਉਦੋਂ ਪੂਰੀ ਹੋ ਗਈ ਸੀਗੀ। ਉਦੋਂ ਬਾਅਦ ਫਿਰ ਇਹ ਥੋੜਾ ਡਿਪਰੈਸ਼ਨ ਚਲਾ ਗਿਆ, ਸੰਘਰਸ਼ ਬਹੁਤ ਸੀ ਜ਼ਿੰਦਗੀ 'ਚ, ਥੋੜਾ ਸਿੱਧਾ ਜਿਹਾ ਹੋ ਗਿਆ ਸੀਗਾ।
ਠੀਕ ਹੈ ਜੀ। ਜੀ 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 ਜੀ।
ਹਾਂ, ਮਾਂ ਦੇ ਜਾਣ ਤੋਂ ਬਾਅਦ ਬੱਚੇ ਨਾਲ।
ਚਲੋ, ਬਹੁਤ ਵਧੀਆ ਗੁਰਪ੍ਰੀਤ ਸਾਹਿਬ, ਉਹ ਮਾਲਿਕ ਸਭ ਨੂੰ ਹੀ ਆਪਣੇ ਵਿਛੜਿਆਂ ਨਾਲ ਮਿਲਾਵੇ।
ਚਲੋ, ਬਹੁਤ ਤੁਹਾਡਾ ਧੰਨਵਾਦ ਸਰਜੀਤ ਸਿੰਘ ਨਾਹਰ ਜੀ, ਤੁਸੀਂ ਜਿਹੜਾ ਉਪਰਾਲਾ ਕੀਤਾ।
Okay sir, okay sir, okay sir, okay.
okay Nahar ਸਾਹਿਬ, ਓਕੇ। ਤੇ ਇਹ ਵੀਰ ਸੀ ਉਹ ਜਿਹੜੇ ਇਸ ਦਾਸਤਾਂ ਦੇ ਸੂਤਰਧਾਰ ਬਣੇ। ਇਸ ਵਿਨੇ ਕੁਮਾਰ ਦੀ ਜ਼ਿੰਦਗੀ ਦੇ ਵਿੱਚ ਜੇ ਅੱਜ ਕੋਈ ਚੰਗਾ ਹੋਣ ਜਾ ਰਿਹਾ ਤਾਂ ਉਹਦਾ ਪਾਤਰ ਸੀਗੇ, ਜਿਹੜੇ ਮੇਨ ਪਾਤਰ ਸੀ ਉਹ ਸਰਜੀਤ ਨਾਹਰ ਸੀ, ਜਿਨ੍ਹਾਂ ਨੇ ਇਹਨਾਂ ਨੂੰ ਇੱਥੇ ਲੈ ਕੇ ਆਂਦਾ। ਅਰਦਾਸ ਕਰਿਓ ਵਿਨੇ ਵਾਸਤੇ, ਵਿਨੇ ਦੇ ਆਉਣ ਵਾਲੇ ਜੀਵਨ ਵਾਸਤੇ ਤੇ ਵਿਨੇ ਵਰਗੇ ਹੋਰ ਲੋਕਾਂ ਵਾਸਤੇ। waheguru ਜੀ ਕਾ ਖਾਲਸਾ।